ਇਹਦੀ ਸੱਚਾਈ ਬਹੁਤ ਵੱਡੀ ਆ ਮੈਡਮ। ਇਹ ਸਾਡੇ ਪੋਸਟਰ ਨਾ ਮੂਹਰੇ ਲਾਏ ਹੋਏ ਸੀਗੇ, ਇਹਦੇ ਲਿਖਿਆ ਪਾਰਕ ਦੇ ਅੱਗੇ ਕੋਈ ਵੀ ਕਬਜ਼ਾ ਕਰਨਾ ਸਖਤ ਮਨਾ ਹੈ।
ਹੂੰ
ਆਹ ਥੋੜਾ ਪਾਰਟ ਇਹਨਾਂ ਨੇ ਅਲੱਗ ਚੱਕਿਆ ਹੋਇਆ। ਇਹਦੇ ਵਿੱਚ ਲਿਖਿਆ ਵੀ ਹਰ ਇੱਕ ਵਹੀਕਲ ਪਾਰਕ ਵਾਲੀ ਜਗ੍ਹਾ ਤੇ ਜਿਹੜਾ ਅੰਦਰ ਬਣਿਆ ਸਟੈਂਡ ਵੀ ਉੱਥੇ ਖੜਾ ਕਰਨਾ ਤੁਸੀਂ।
ਹੂੰ
ਤੇ ਆਹ ਮੇਰੇ ਕੋਲ ਇੱਕ ਰੱਖਿਆ ਹੋਇਆ ਵੀ ਇਹ ਪਾਰਕ ਵਾਲੀ ਜਗ੍ਹਾ ਤੇ ਗੋਲ ਗੱਪੇ ਹੋਰ ਜਿਹੜੀਆਂ ਰੇਹੜੀਆਂ ਲੱਗਦੀਆਂ ਨੇ ਵੀ ਇੱਥੇ ਨਾ ਲੱਗਣ।
ਹੂੰ
ਤੇ ਜਨਾਬ ਰਵਨੀਤ ਸਿੰਘ ਬਿੱਟੂ ਕਹੇ ਹੈ ਉਹਦਾ ਕਿਰਦਾਰ ਕੋਈ, ਇਹ ਆਪ ਹੱਥਾਂ ਨਾਲ ਪਾੜ ਕੇ ਥੱਲੇ ਸੁੱਟ ਕੇ ਜਾਂਦਾ।
ਜੀ
ਆਹ ਕੰਮ ਨੇ ਉਹਦੇ, ਆਹ ਕੋਈ ਗਲਤ ਲਿਖਿਆ ਹੋਇਆ? ਦੱਸੋ ਹੈ ਗਲਤ ਕਬਜ਼ਾ ਕਰਨਾ? ਇਹ ਕੋਈ ਗਲਤ ਆ? ਆਹ ਪਾੜ ਕੇ ਸੁੱਟ ਕੇ ਚਲਿਆ ਗਿਆ ਇੱਥੇ, ਕਿੱਡੀ ਕੁ ਵੱਡੀ ਗੱਲ ਆ। ਇਹ ਫੇਰ ਲਾਦਾ ਫਿਰ ਫੇਰ ਪੱਟਣ ਆਜੂ ਉਹ ਸਵਾਦ ਤਾਂ ਫੇਰ ਆ, ਇੱਥੇ ਲੱਗਣਗੇ ਪੱਕੇ ਬੋਰਡ ਲਾਵਾਂਗੇ ਲੋਹੇ ਵਾਲੇ। ਉਹ ਦੇਖੋ ਮੈਡਮ ਲਿਖਿਆ ਸਕੂਟਰ ਮੋਟਰਸਾਈਕਲ ਗੱਡੀ ਆਦਿ ਪਾਰਕ ਤੋਂ ਬਾਹਰ ਖੜੇ ਕਰੋ। ਆਹ ਜਗ੍ਹਾ ਲਾਇਆ ਨਾ ਸਾਰਾ ਕੁਝ, ਦੂਜੀ ਸਾਈਡ ਦੇਖੋ ਸਾਰਾ ਕੁਝ ਲਾਇਆ।
ਹੂੰ
ਇਹ ਇਹਨਾਂ ਨੂੰ ਕੋਈ ਸਮਝ ਨਹੀਂ ਹੈਗੀ। ਮੈਂ ਹੋਰ ਤੁਹਾਨੂੰ ਇੱਕ ਰਾਏ ਦੇ ਦੇਣਾ, ਮੇਰੇ ਯਾਦ ਆ ਗਿਆ, ਜਦੋਂ ਇਹ ਪਾਰਕ ਬਣਾਉਣ ਲੱਗੇ ਜਿਹਨੇ ਸਤੱਤਰ ਲੱਖ ਦਾ ਘਪਲਾ ਕੀਤਾ ਸਰਦਾਰ ਜੈਲ ਸਿੰਘ ਨੇ, ਕਹਿੰਦੇ ਹੈ ਹੈ ਕਹਿੰਦੇ ਜੀ ਇਹ ਪਾਰਕ ਦਾ ਨਾਂ ਰੱਖਣਾ ਸ਼ਹੀਦ ਅਜੈਬ ਸਿੰਘ।
ਹੂੰ
ਸਰਪੰਚ ਸਾਹਿਬ ਆਇਓ ਕਰਾਂ ਵਾਸਤੇ ਤੁਸੀਂ ਕਰਨਾ ਸੱਚ ਸਭ ਦੇਖੋ, ਕੁਦਰਤ ਆ ਬੜੀ ਵੱਡੀ।
ਬੁਲਾ ਲਿਆ ਉੱਥੇ ਅਲੀ ਸਾਹਿਬ ਨੇ। ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਜਿਹਦੇ ਨਾਂ ਤੇ ਤੁਸੀਂ ਬਣਾਉਣ ਲੱਗੇ ਹੋ, ਉਸ ਬੰਦੇ ਨੇ ਦੇਸ਼ ਦੀ ਖਾਤਰ, ਧਰਮ ਦੀ ਖਾਤਰ, ਪਿੰਡ ਦੀ ਖਾਤਰ ਤੇ ਸਮਾਜ ਦੀ ਖਾਤਰ ਕਿਹੜਾ ਚੰਗਾ ਕੰਮ ਕਰਿਆ?
ਹੂੰ ਹੂੰ ਹੂੰ
ਜੇ ਕਰਿਆ ਤਾਂ ਮੈਨੂੰ ਦੱਸ ਦਿਓ, ਆਪਾਂ ਬਣਾ ਦਿਓ। ਜੇ ਤੁਸੀਂ ਉਹਦੇ ਨਾਂ ਤੇ ਬਣਾਉਣਾ ਹੈ, ਜਾਂ ਤਾਂ ਉਹਦੀ ਜ਼ਮੀਨ 'ਚ ਬਣਾ ਦਿਓ ਜਾਂ ਪਿੰਡ ਦੀ ਛਾਂ ਉਹ ਜਿਹੜੀ ਅਹ, ਕੀ ਬੋਲਦੇ ਆ ਆਪਾਂ ਕਬਰਸਤਾਨ ਹੁੰਦਾ ਜਾਂ ਜਿੱਥੇ ਆਪਾਂ ਸ਼ਮਸ਼ਾਨ ਘਾਟ, ਉੱਥੇ ਬਣਾ ਦਿਓ।
ਹੂੰ
ਇਹ ਛੇਵੇਂ ਪਾਤਸ਼ਾਹ ਸਾਡੇ ਪਿੰਡ ਆਏ ਨੇ, ਇਹ ਉਹਨਾਂ ਦੀ ਯਾਦ ਵਿੱਚ ਅਸੀਂ ਬਣਾਵਾਂਗੇ,
ਆਏ ਨੇ।
ਹੂੰ
ਸਮਝੇ? ਅਸੀਂ ਉਹਨਾਂ ਦੀ ਯਾਦ 'ਚ ਬਣਾਵਾਂਗੇ।
ਮੈਡਮ ਹੋਰ ਦੇਖੋ, ਮੈਂ ਇਨਕਲੂਡ ਕਰਦਾ ਗੱਲ। ਮੈਂ ਸੋਚਿਆ ਵੀ ਪੰਚਾਇਤ ਆਪਣੇ ਕੋਲੇ ਹਜੇ ਹੈ ਨਹੀਂ, ਅਸੀਂ ਪਾਰਕ ਦੀ ਵਿਉਂਤਬੰਦੀ ਬਣਾਉਣ ਲੱਗ ਗਏ ਤੇ ਸਰਪੰਚ ਸਾਹਿਬ ਨਾਲ ਗੱਲਬਾਤ ਹੋਈ।
ਹੂੰ
ਕਹਿੰਦੇ ਜੀ, ਮੈਂ ਕਿਹਾ ਜੀ ਵੀ ਆਪਾਂ ਨੂੰ ਤਾਂ ਪ੍ਰਮਾਤਮਾ ਨੇ ਬਿਨਾਂ ਅਰਦਾਸ ਦਿੱਤੇ ਗੱਫਾ ਦੇਤਾ।
ਹੂੰ
ਕਹਿੰਦੇ ਕਿਵੇਂ ਗੱਫਾ ਦੇਤਾ? ਮੈਂ ਕਿਹਾ ਆਪਣਾ ਜਿਮ ਪਾਸ ਹੋ ਗਿਆ ਛੇ ਮਸ਼ੀਨਾਂ ਦਾ ਡੇਢ ਦੋ ਲੱਖ ਦਾ।
ਹੂੰ ਹੂੰ ਹੂੰ
ਕਹਿੰਦੇ ਇਹ ਪੰਚਾਇਤ ਕਿੰਨੀ ਪਾਸ ਕਰਾਇਆ ਵੀ ਪੈਸੇ ਦੇਣੇ ਪੈਣਗੇ?
ਹੂੰ
ਮੈਂ ਕਿਹਾ ਜੀ ਕੁਛ ਨਹੀਂ ਦੇਣਾ, ਸਰਕਾਰ ਨੇ ਭੇਜਿਆ।
ਹੂੰ
ਉਹ ਉਧਰ ਦੇਖੋ ਜੀ ਬਾਉਂਡਰੀ ਉਹਦੀ ਅਸੀਂ ਤਿਆਰ ਕਰਤੀ, ਤੁਸੀਂ ਪਹਿਲਾਂ ਦੇਖਿਆ ਹੋਊਗਾ।
ਜੀ।
ਉਹ ਹੈਰਾਨ ਇਹ ਹੋ ਗਏ ਵੀ ਹਜੇ ਕਾਰਜਕਾਰੀ ਹੈ ਦੇਣਿਆ ਸਿਸਟਮ ਹਨਾ ਸਰਕਾਰ ਨੂੰ, ਜਿਨ੍ਹਾਂ ਨੇ ਕੰਮ ਕਰਨਾ, ਵੀ ਇਹ ਜਿਮ ਕਿੱਥੋਂ ਲੈ ਆਏ, ਵੀ ਇਹਨਾਂ ਕੋਲ ਪਾਵਰ ਕਿੱਥੋਂ ਆ ਗਈ?
ਹੂੰ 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 ਹੂੰ
ਨੇਕ ਕੰਮ ਕਰਨਾ ਤੇ ਇੱਕ ਨਾਮ ਮੇਰਾ ਨੇਕ ਆ, ਜੇ ਨੇਕ ਕੰਮ ਦੇ ਨਾਲ ਨੇਕ ਜੁੜ ਗਿਆ ਫਿਰ ਤਾਂ ਬੱਲੇ ਬੱਲੇ ਹੀ ਆ ਮੈਡਮ, ਸਭ ਕੁਝ ਵਧੀਆ ਹੋਊਗਾ।
ਹੂੰ ਹੂੰ ਜੀ
ਮੈਂ ਫੇਰ ਕਹਿੰਦਾ ਤੁਸੀਂ ਦੇਖਿਓ, ਮੈਂ ਬੁਲਾਉਂਗਾ ਤੁਹਾਡੇ ਨਾਲ, ਮੇਰੇ ਨਾਲ ਪਰਿਵਾਰਕ ਇੱਕ ਨਾ ਸਾਂਝ ਹੋ ਗਈ, ਵੀਰ ਉਹਨਾਂ ਨਾਲ ਤੁਹਾਡੇ ਨਾਲ ਹੋਇਆ ਹੈ ਨਾ, ਇਹ ਸਾਂਝ ਹੀ ਹੁੰਦੀ ਆ।
ਜੀ ਜੀ।
ਜਿਹੜਾ ਦੇਖੋ ਸੱਚਾਈ ਤੁਸੀਂ ਦਿਖਾਉਣੀ ਆ, ਆਏ ਤਾਂ ਇੱਥੇ ਚੈਨਲ ਵਾਲੇ ਹੋਰ ਵੀ ਨੇ, ਉਹਨਾਂ ਨੇ ਵੀ ਬਥੇਰਾ ਕੁਛ ਡਰਾਮਾ ਕਰਕੇ ਗਏ ਨੇ ਉਹ।
ਹੂੰ।
ਉਹਨਾਂ ਨੇ ਉਹਨਾਂ ਦੇ ਹੱਕ 'ਚ ਹੀ ਬੋਲ ਕੇ ਗਏ ਨੇ ਨਾ, ਉਹ ਸਾਡੇ ਨਾਲ ਤਾਂ ਗੱਲ ਨਹੀਂ ਕੀਤੀ। ਹੁਣ ਤੁਸੀਂ ਗੱਲ ਕੀਤੀ, ਆਪਾਂ ਸੱਚਾਈ ਰੱਖੀ ਆ, ਵਧੀਆ ਬਣਾਵਾਂਗੇ। ਧੰਨਵਾਦ ਤੁਹਾਡਾ, ਤੁਸੀਂ ਆਏ ਹੋ ਬਹੁਤ ਵਧੀਆ ਤਰੀਕੇ ਨਾਲ। ਕੁਝ ਚੀਜ਼ਾਂ ਮੈਂ ਤੁਹਾਨੂੰ ਦਿਖਾਈਆਂ ਵੀ ਇਹਨਾਂ ਵੀ ਇੱਥੇ ਭੰਗੜਾ ਪਾਉਂਦੇ ਹਨਾ, ਸਕੈਚੂ ਲੱਗਣਗੇ ਲੜਕੀਆਂ ਦੇ ਹਨਾ, ਵੀ ਲੋਕ ਆਉਣ।
ਜੀ।
ਜਿਵੇਂ ਗੁਰੂ ਨਾਨਕ ਭਵਨ ਮੈਂ ਦੇਖਿਆ, ਉੱਥੇ ਸਾਡੀ ਮੀਟਿੰਗ ਸੀਗੀ, ਮੈਂ ਇਹੋ ਜਿਹੀ ਚੀਜ਼ਾਂ ਨੂੰ ਕਲਿੱਕ ਕੀਤਾ, ਮੈਂ ਕਿਹਾ ਵੀ ਆਪਾਂ ਉਰੇ ਬਣਾਉਣੀਆਂ ਨੇ, ਬਿਲਕੁਲ ਬਣਾਵਾਂਗੇ ਜੀ, ਕਿਉਂਕਿ ਮੇਰਾ ਪਿੰਡ ਹੈ ਨਾ।
ਜੀ।
ਇਹੀ ਚੀਜ਼ਾਂ ਹੁੰਦੀਆਂ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਟੀਮ ਦਾ ਕਿ ਤੁਸੀਂ ਮੇਰੇ ਪਿੰਡ।
ਵਾਹਿਗੁਰੂ।